ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਜੰਗ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸਭ ਨੇ ਵੇਖੀ ਹੈ ਕਿ ਆਖਰਕਾਰ ਇਸ ਦੇ ਵਿੱਚ ਕੌਣ ਜਿੱਤਿਆ ਤੇ ਕੌਣ ਹਾਰਿਆ, ਇਸ ਬਾਬਤ ਗੱਲਬਾਤ ਕਰਾਂਗੇ। ਭਾਵੇਂ ਭਾਰਤ ਦੇ ਵੱਲੋਂ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਭਾਰਤ ਨੇ ਇਹਦੇ ਉੱਤੇ ਪਾਕਿਸਤਾਨ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਹੈ, ਪਾਕਿਸਤਾਨ ਨੂੰ ਝੁਕਾਇਆ, ਪਰ ਦੂਜੇ ਪਾਸੇ ਜੇਕਰ ਪਾਕਿਸਤਾਨ ਵਾਲਾ ਬਿਆਨ ਦੇਖ ਲਈਏ, ਆਪਾਂ ਪਾਕਿਸਤਾਨ ਦੇ ਲੀਡਰਾਂ ਦੀ ਗੱਲ ਕਰ ਲਈਏ, ਤਾਂ ਉਹਨਾਂ ਦਾ ਕਹਿਣਾ ਇਹ ਹੈ ਕਿ ਅਸੀਂ ਭਾਰਤ ਨੂੰ ਇਸ ਮਸਲੇ ਦੇ ਉੱਤੇ ਝੁਕਾ ਦਿੱਤਾ, ਉਹਨਾਂ ਨੂੰ ਡਰਾ ਦਿੱਤਾ ਪਰਮਾਣੂ ਬੰਬ ਨੂੰ ਲੈ ਕੇ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਚਰਚਾਵਾਂ ਚੱਲੀਆਂ ਸੀ। ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਕਿ ਸਮਾਜ ਦੇ ਵਿੱਚ ਜਦੋਂ ਕੋਈ ਇਹੋ ਜਿਹੀ ਘਟਨਾ ਆਉਂਦੀ ਹੈ, ਤਾਂ ਜਦੋਂ ਇਹ ਜੰਗ ਲੱਗਣ ਤੋਂ ਪਹਿਲਾਂ ਕਹਿ ਲਈਏ ਜਾਂ ਫਿਰ ਇਹ ਲੜਾਈ ਹੋਣ ਤੋਂ ਪਹਿਲਾਂ ਜਿਹੜੀ ਚਰਚਾ ਸੀ ਕਿ ਇਹ ਗੱਲ ਕਹੀ ਜਾ ਰਹੀ ਸੀ ਕਿ ਦੋਨੇ ਦੇਸ਼ਾਂ ਦੇ ਕੋਲ ਪਰਮਾਣੂ ਸਰੋਤ ਨੇ, ਕਿ ਜੇਕਰ ਉਹਨਾਂ ਦੇ ਵੱਲੋਂ ਇਸ ਦਾ ਉਪਯੋਗ ਕੀਤਾ ਗਿਆ ਤਾਂ ਕਿਹੋ ਜਿਹੇ ਹਾਲਾਤ ਹੋਣਗੇ, ਭਾਰਤ ਦੀ ਗੱਲ ਕਰ ਲਈਏ ਜਾਂ ਫਿਰ ਪਾਕਿਸਤਾਨ ਦੀ ਗੱਲ ਕਰ ਲਈਏ। ਪਰ ਉਸਦੇ ਮੱਦੇਨਜ਼ਰ ਜਿਸ ਤਰ੍ਹਾਂ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਉਹਨਾਂ ਦੇ ਵੱਲੋਂ ਆਪਣੀ ਭੂਮਿਕਾ ਨਿਭਾਈ ਗਈ, ਆਪਣੇ ਵੱਲੋਂ ਉਹਨਾਂ ਦੇ ਵੱਲੋਂ ਜੋ ਕੁਝ ਦੋਨਾਂ ਦਾ ਸਮਝੌਤਾ ਕਹਿ ਲਈਏ ਜਾਂ ਜੰਗਬੰਦੀ ਨੂੰ ਲੈ ਕੇ ਕੁਝ ਸਮੇਂ ਦੇ ਲਈ ਜਿਸ ਤਰ੍ਹਾਂ ਆਪਸ ਦੇ ਵਿੱਚ ਜੋ ਮਸਲੇ ਨੂੰ ਲੈ ਕੇ ਕੁਝ ਜੋ ਰੇੜਕਾ ਸੀ ਉਹਦੇ ਬਾਬਤ ਰੁਕ ਗਿਆ ਮਾਹੌਲ। ਭਾਵੇਂ ਬੀਤੀ ਰਾਤ ਵੀ ਕੁਝ ਥਾਵਾਂ ਦੇ ਉੱਤੇ ਧਮਾਕਿਆਂ ਦੀਆਂ ਜਾਂ ਡਰੋਨ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹੀਆਂ, ਪਰ ਕਿਤੇ ਨਾ ਕਿਤੇ ਵਧੇਰੇ ਹਲਕਿਆਂ ਦੇ ਵਿੱਚ ਸ਼ਾਂਤੀ ਸੀ। ਪਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਕਿ ਅਸੀਂ ਪੰਜਾਬ ਦੇ ਵਿੱਚ ਬਲੈਕਆਊਟ ਜਾਰੀ ਰੱਖਾਂਗੇ, ਅਸੀਂ ਭਰੋਸਾ ਨਹੀਂ ਕਰ ਸਕਦੇ ਪਾਕਿਸਤਾਨ ਦੇ ਉੱਤੇ। ਪਰ ਉੱਥੇ ਹੀ ਹੁਣ ਜੇਕਰ ਦੇਖਿਆ ਜਾਵੇ ਤਾਂ ਆਉਣ ਵਾਲੇ ਦਿਨਾਂ ਦੇ ਮੱਦੇਨਜ਼ਰ ਜਾਂ ਫਿਰ ਇਹਦੇ ਵਿੱਚੋਂ ਸਿਆਸਤ ਨੇ ਕੀ ਕੁਝ ਖੱਟਿਆ, ਇਹ ਬਾਬਤ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਕਿਉਂਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਾਰਤ ਦੇ ਵੱਲੋਂ ਇਹ ਗੱਲ ਕਹਿੰਦੇ ਨੇ, ਕਹਿੰਦੇ ਅਸੀਂ ਸਿੰਦੂਰ ਆਪਰੇਸ਼ਨ ਦੇ ਰਾਹੀਂ ਜਿਸ ਤਰ੍ਹਾਂ ਦੁਸ਼ਮਣ ਨੂੰ ਧੂੜ ਚਟਾਈ ਹੈ, ਕਿਉਂਕਿ ਦੁਸ਼ਮਣ ਨੇ ਜਿਸ ਤਰ੍ਹਾਂ ਪਹਿਲਗਾਮ ਦੇ ਵਿੱਚ ਜੋ ਕੁਝ ਘਟਨਾ ਕੀਤੀ ਸੀ ਉਸ ਦੇ ਬਾਬਤ ਅਸੀਂ ਅੱਤਵਾਦ ਨੂੰ ਹੁਣ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਕਿਉਂਕਿ ਬਿਲਕੁਲ ਜੇਕਰ ਦੇਖਿਆ ਜਾਵੇ ਤਾਂ ਅੱਤਵਾਦ ਨੇ ਭਾਰਤ ਦਾ ਜਾਂ ਫਿਰ ਕਹਿ ਲਈਏ ਪਾਕਿਸਤਾਨ ਨੂੰ ਵੱਡੇ ਪੱਧਰ ਦੇ ਉੱਤੇ ਨੁਕਸਾਨ ਪਹੁੰਚਾਇਆ। ਪਾਕਿਸਤਾਨ ਦੀ ਸਥਿਤੀ ਜਿਹੋ ਜਿਹੀ ਬਣੀ ਹੋਈ ਹੈ ਉਹਦੇ ਵਿੱਚ ਅੱਤਵਾਦ ਦੀ ਵੱਡੀ ਭੂਮਿਕਾ, ਕਿਉਂਕਿ ਅੱਤਵਾਦ ਕਰਕੇ ਵਿਸ਼ਵ ਭਰ ਦੇ ਵਿੱਚ ਬਦਨਾਮ ਹੈ ਪਾਕਿਸਤਾਨ। ਇਸੇ ਤਰ੍ਹਾਂ ਹੁਣ ਭਾਰਤ ਦੇ ਵੱਲੋਂ ਹੁਣ ਬਿਹਾਰ ਦੀਆਂ ਚੋਣਾਂ ਨੇ ਨਜ਼ਦੀਕ, ਉਹਦੇ ਬਾਬਤ ਜਾਂ ਫਿਰ ਪਾਕਿਸਤਾਨ ਦੇ ਵੱਲੋਂ ਇਸ ਮਸਲੇ ਨੂੰ ਲੈ ਕੇ ਫਤਿਹ ਜਿੱਤ ਦੀ ਗੱਲ ਕਰ ਲਈ, ਜਿੱਤ ਦੀ ਉਹਦੇ ਰੋਡ ਸ਼ੋਅ ਵੀ ਕੀਤੇ ਜਾ ਰਹੇ ਨੇ। ਇਹਦੇ ਵਿੱਚ ਕਿਤੇ ਨਾ ਕਿਤੇ ਸਿਆਸੀ ਲਾਹਾ ਲੈਣ ਦੇ ਲਈ ਲੀਡਰਾਂ ਦੇ ਵਿੱਚ ਜ਼ਰੂਰ ਹੋੜ ਲੱਗੀ ਹੋਈ ਹੈ। ਭਾਵੇਂ ਇਹਦੇ ਵਿੱਚ ਇਹ ਗੱਲ ਕਹਿ ਸਕਦੇ ਹਾਂ ਕਿ ਦੋਨੇ ਦੇਸ਼ਾਂ ਦੇ ਲੋਕ ਜ਼ਰੂਰ ਹਾਰੇ ਨੇ ਜਿਹੜੇ ਇਸ ਤੋਂ ਪ੍ਰਭਾਵਿਤ ਹੋਏ ਨੇ, ਪਰ ਕਿਤੇ ਨਾ ਕਿਤੇ ਜਿਹੜੀ ਸਥਿਤੀ ਹੈ ਕਿ ਸਿਆਸਤ ਜਿੱਤ ਗਈ। ਹੁਣ ਇਸ ਦੇ ਆਪਰੇਸ਼ਨ ਤੋਂ ਬਾਅਦ ਜਿਹੜਾ ਸਿੰਦੂਰ ਆਪਰੇਸ਼ਨ ਸੀ, ਇਸ ਤੋਂ ਬਾਅਦ ਜਿਹੜੀ ਬਿਹਾਰ ਦੀ ਚੋਣਾਂ ਹੋਣੀਆਂ ਨੇ, ਕਿ ਉਹਦੇ ਵਿੱਚ ਕਿਹੜੀ ਪਾਰਟੀ ਨੂੰ, ਕੀ ਨਰਿੰਦਰ ਮੋਦੀ ਦੇ ਵੱਲੋਂ ਜਿਸ ਤਰ੍ਹਾਂ ਇਹ ਪਾਕਿਸਤਾਨ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਕਿ ਇਸ ਦੀ ਜਿਹੜੀ ਹੌਸਲਾ ਅਫਜ਼ਾਈ ਕਹਿ ਲਈਏ ਜਾਂ ਫਿਰ ਇਸ ਦਾ ਜਿਹੜਾ ਫਾਇਦਾ ਕਿ ਬਿਹਾਰ ਦੀ ਚੋਣਾਂ ਦੇ ਵਿੱਚ ਭਾਰੀ ਬਹੁਮਤ ਦੇ ਨਾਲ ਮਿਲੇਗਾ, ਇਹ ਵੱਡਾ ਸਵਾਲ ਹੈ। ਇਸੇ ਤਰ੍ਹਾਂ ਪਾਕਿਸਤਾਨ ਦੇ ਵਿੱਚ ਵੀ ਜਿਸ ਤਰ੍ਹਾਂ ਕੁਝ ਥਾਵਾਂ ਦੇ ਉੱਤੇ ਵੇਖਣ ਨੂੰ ਮਿਲਿਆ ਕਿ ਉਹਨਾਂ ਦੇ ਵੱਲੋਂ ਰੋਡ ਸ਼ੋਅ ਕੱਢੇ ਜਾ ਰਹੇ ਨੇ। ਪਰ ਇਹਦੇ ਬਾਬਤ ਨਾ ਇੱਕ ਗੱਲਬਾਤ ਹੋਰ ਸਾਹਮਣੇ ਆਉਂਦੀ ਹੈ ਕਿ ਆਖਰਕਾਰ ਇਹ ਲੋਕਾਂ ਦੇ ਵਿੱਚ ਜਿਹੜੀ ਆਮ ਗੱਲਬਾਤ ਹੈ, ਜਿਹੜੀ ਸੱਥਾਂ ਦੇ ਵਿੱਚ ਗੱਲਬਾਤ ਹੈ, ਉਹ ਗੱਲਬਾਤ ਇਹ ਹੈ ਕਿ ਦੇਖੋ, ਨਾ ਤਾਂ ਜਿਹੜੇ ਸਿਆਸਤਦਾਨ ਨੇ ਉਹਨਾਂ ਦਾ ਬਾਰਡਰਾਂ ਦੇ ਉੱਤੇ ਹੈ, ਨਾ ਪਾਕਿਸਤਾਨ ਦੇ ਉੱਤੇ ਬੈਠੇ ਜਿਹੜੇ ਸਿਆਸਤਦਾਨ ਨੇ, ਨਾ ਉਹਨਾਂ ਦਾ ਕੋਈ ਬਾਰਡਰਾਂ ਦੇ ਉੱਤੇ ਹੈ। ਪਰ ਜਿੱਥੇ ਜਿਹੜੇ ਲਲਕਾਰੇ ਮਾਰ ਰਹੇ ਨੇ ਕਿ ਇਹ ਕਰ ਦਿਓ ਮੋਦੀ, ਇਹ ਜਿਹੜੇ ਉਹਦੇ ਹੱਕ ਦੇ ਵਿੱਚ ਗੱਲਬਾਤ ਕਰ ਰਹੇ ਨੇ ਕਿ ਤੁਸੀਂ ਪਾਕਿਸਤਾਨ 'ਤੇ ਅਟੈਕ ਕਰ ਦਿਓ, ਕਿਉਂਕਿ ਉਹਦਾ ਨੁਕਸਾਨ ਜਾਂ ਫਿਰ ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਪਰਿਵਾਰਾਂ ਦੇ ਬੱਚੇ ਜਵਾਨੀ ਭਰੀ ਦੇ ਵਿੱਚ ਆਪਣਾ ਬਾਰਡਰਾਂ ਦੇ ਉੱਤੇ ਬੈਠੇ ਨੇ, ਬੰਦੂਕਾਂ ਹੱਥਾਂ ਦੇ ਵਿੱਚ ਫੜੀ, ਉਹ ਟੈਂਕਾਂ ਦੇ ਉੱਤੇ ਜਿਹੜੇ ਜਿਨ੍ਹਾਂ ਦੇ ਬੱਚੇ ਚਲਾ ਰਹੇ ਨੇ, ਜਿਹੜੇ ਉਹ ਡਰੋਨ ਉਹਨਾਂ ਨੂੰ ਕੰਟਰੋਲ ਕਰ ਰਹੇ ਨੇ, ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਦੀ ਸਥਿਤੀ ਕੀ ਹੈ। ਇਸੇ ਤਰ੍ਹਾਂ ਪਾਕਿਸਤਾਨ ਵਾਲੇ ਪਾਸਿਓਂ ਜਿਹੜੇ ਉਹਨਾਂ ਦੇ ਬੱਚੇ ਬਾਰਡਰਾਂ ਦੇ ਉੱਤੇ ਬੈਠੇ ਨੇ, ਇੱਕ ਨੈਤਿਕ ਦੇ ਆਧਾਰ ਦੇ ਉੱਤੇ ਗੱਲ ਕਰੀਏ ਤਾਂ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਜੋ ਇਹ ਮਸਲੇ ਦੀ ਕੀਮਤ ਕੀ ਹੈ। ਕਿਉਂਕਿ ਹੁਣ ਦੇਖੋ, ਪੰਜਾਬ ਨੇੜੇ ਲੱਗ ਰਿਹਾ ਜ਼ਿਆਦਾਤਰ ਹਿੱਸਾ ਪਾਕਿਸਤਾਨ ਦੇ, ਜੋ ਨੁਕਸਾਨ ਪੰਜਾਬ ਦੇ ਵਿੱਚ ਬਥੇਰਾ ਹੋਇਆ, ਡਰੋਨ ਦੀ ਗੱਲ ਕਰ ਲਈ ਜਾਂ ਫਿਰ ਜੋ ਕੁਝ ਜ਼ਿਆਦਾ ਨਿਸ਼ਾਨਾ ਪੰਜਾਬ ਨੂੰ ਜ਼ਰੂਰ ਬਣਾਇਆ ਜਾ ਸਕਦਾ ਸੀ, ਭਾਵੇਂ ਰਾਜਸਥਾਨ, ਆਪਣਾ ਦੂਜੇ ਪਾਸੇ ਗੁਜਰਾਤ ਜਾਂ ਫਿਰ ਜੰਮੂ ਕਸ਼ਮੀਰ ਦਾ ਕੁਝ ਹਿੱਸਾ ਇਹਦੇ ਵਿੱਚ ਜ਼ਰੂਰ ਆਉਂਦਾ, ਪਰ ਆਬਾਦੀ ਵਾਲਾ ਜ਼ਿਆਦਾਤਰ ਹਿੱਸਾ ਪੰਜਾਬ ਦਾ ਇਸ ਦੇ ਵਿੱਚ ਪ੍ਰਭਾਵਿਤ ਹੋਣਾ ਸੀ। ਜੇਕਰ ਇਹ ਅੱਗੇ ਵੱਧਦੀ ਹੈ ਜਾਂ ਫਿਰ ਵਧੇਗੀ ਜਾਂ ਫਿਰ ਨਹੀਂ ਵਧੇਗੀ, ਸਵਾਲ ਹਾਲੇ ਵੀ। ਜਿਸ ਤਰ੍ਹਾਂ ਨਰਿੰਦਰ ਮੋਦੀ ਹੋਰਾਂ ਦੇ ਵੱਲੋਂ ਗੱਲ ਕਹੀ ਗਈ ਹੈ ਕਿ ਜੰਗਬੰਦੀ ਹਾਲੇ ਮੁਲਤਵੀ ਕੀਤੀ ਗਈ ਹੈ, ਜੰਗਬੰਦੀ ਜੰਗ ਲਈ ਜਿਹੜਾ ਆਪਰੇਸ਼ਨ ਸਿੰਦੂਰ ਸੀ ਕਹਿੰਦੇ ਮੁਲਤਵੀ ਕੀਤਾ ਗਿਆ, ਇਹ ਹੋ ਸਕਦਾ ਜਾਂ ਨਹੀਂ ਹੋ ਸਕਦਾ, ਸਮਝੌਤਾ ਕੀ ਹੋਊਗਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਬੇਹੱਦ ਖਾਸ ਹੋਵੇਗਾ। ਕਿਉਂਕਿ ਅੱਤਵਾਦ ਨੂੰ ਲੈ ਕੇ ਭਾਰਤ ਕਿਸੇ ਵੀ ਤਰ੍ਹਾਂ ਸਮਝੌਤਾ ਨਹੀਂ ਕਰੇਗਾ ਕਿ ਅੱਤਵਾਦ ਨੂੰ ਉਤਸ਼ਾਹ ਕਰੇ ਪਾਕਿਸਤਾਨ ਭਵਿੱਖ ਦੇ ਵਿੱਚ ਵੀ। ਇਹ ਵੱਡਾ ਗੰਭੀਰ ਵਿਸ਼ਾ ਜ਼ਰੂਰ ਹੈ। ਪਰ ਇਹਦੇ ਵਿੱਚ ਯਾਰ ਦੇਖੋ, ਲੋਕਾਂ ਨੂੰ ਇਹੀ ਹੈ ਸਵਾਲ ਕਿ ਤੁਸੀਂ ਜਿਹੜੇ ਲੋਕ ਸਵਾਲ ਕਰਦੇ ਨੇ ਲੀਡਰਾਂ ਨੂੰ ਕਿ ਤੁਸੀਂ ਆਪਣੀ ਸਿਆਸਤ ਦੇ ਵਾਸਤੇ ਲੋਕਾਂ ਨੂੰ ਦੁਵਿਧਾ ਦੇ ਵਿੱਚ ਨਾ ਪਾਓ। ਆਪਾਂ ਗੱਲ ਉੱਥੇ ਕਰ ਰਹੇ, ਉੱਥੇ ਜੋੜ ਲਈ ਆਪਾਂ ਗੱਲਬਾਤ ਕਿ ਜਿਹੜੇ ਪਰਿਵਾਰ ਨੇ ਬਾਰਡਰਾਂ ਦੇ ਉੱਤੇ ਜਿਨ੍ਹਾਂ ਦੇ ਬੱਚੇ ਬੈਠੇ ਨੇ, ਉਹਨਾਂ ਪਰਿਵਾਰਾਂ ਦੇ ਵੱਲੋਂ ਜਦੋਂ ਨਿਊਜ਼ ਦੇ ਉੱਤੇ ਖਬਰ ਆਉਂਦੀ ਸੀ ਨਾ, ਜਿਹੜੀ ਮੀਡੀਆ ਦੇ ਵਿੱਚ ਖਬਰ ਚੱਲਦੀ ਸੀ, ਜਿਹੜੀ ਮੀਡੀਆ ਨੇ ਭੂਮਿਕਾ ਨਿਭਾਉਣੀ ਸੀ, ਖਾਸ ਕਰਕੇ ਇੰਟਰਨੈਸ਼ਨਲ ਮੀਡੀਆ, ਭਾਵੇਂ ਭਾਰਤ ਦੀ ਗੱਲ ਕਰ ਲਈ ਜਾਂ ਪਾਕਿਸਤਾਨ ਦੀ ਗੱਲ ਕਰ ਲਈ, ਜਿਸ ਤਰ੍ਹਾਂ ਭਾਰਤ ਦੇ ਵੱਲੋਂ ਗੱਲ ਕੀਤੀ ਗਈ ਸੀ ਕਿ ਉਹਨਾਂ ਨੇ ਤਾਂ ਕਬਜ਼ਾ ਕਰ ਲਿਆ ਜਾ ਕੇ ਪਾਕਿਸਤਾਨ ਦੇ ਉੱਤੇ, ਉਦੋਂ ਉਹਨਾਂ ਪਰਿਵਾਰਾਂ ਦੇ ਲਈ ਬੜੀ ਦੁਜੀਤਾ ਦੀ ਗੱਲ ਕਹਿ ਲਈਏ, ਬੜਾ ਇਹੋ ਜਿਹਾ ਮਾਹੌਲ ਸੀ ਕਿ ਜਦੋਂ ਕੋਈ ਫੋਨ ਦੀ ਵੀ ਘੰਟੀ ਵੱਜਦੀ ਸੀ ਤਾਂ ਉਹਨਾਂ ਦੇ ਦਿਲਾਂ ਦੀਆਂ ਧੜਕਣਾਂ ਵੱਧ ਜਾਂਦੀਆਂ ਸੀ, ਕਿਤੇ ਕੋਈ ਅਣਸੁਖਾਵੀਂ ਖਬਰ ਨਾ ਸਾਹਮਣੇ ਆ ਜਾਵੇ। ਕਿਉਂਕਿ ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਪਰਿਵਾਰਾਂ ਦੇ ਉੱਥੇ ਜੀ ਹੈ ਸੀ। ਇੱਥੇ ਜਿੱਥੇ ਜੰਗ ਲੱਗੀ ਹੋਈ ਸੀ ਜਾਂ ਜਿੱਥੇ ਗੋਲਾਬਾਰੀ ਹੋ ਰਹੀ ਸੀ ਤੇ ਡਰੋਨ ਸੁੱਟੇ ਜਾ ਰਹੇ ਸੀ, ਤਾਂ ਉਸ ਤੋਂ ਕਈ ਕਿਲੋਮੀਟਰ ਦੂਰ ਹੈ ਨਾ, 100 ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਇਹ ਗੱਲਾਂ ਕਰੀ ਜਾਂਦੇ ਸੀ ਕਿ ਇਹ ਕਰਦੇ ਉਹ ਕਰਦੇ। ਯਾਰ ਹੱਦ ਹੈ ਯਾਰ, ਤੁਸੀਂ ਜੇਕਰ ਤੁਹਾਡੇ ਦੇ ਵਿੱਚ ਇੰਨਾ ਹੌਸਲਾ ਜਾ ਕੇ ਤੁਸੀਂ ਭਾਈਚਾਰਕ ਸਾਂਝ ਨਹੀਂ ਸਮਝਦੇ ਤਾਂ ਤੁਸੀਂ ਆਪ ਬਾਰਡਰਾਂ 'ਤੇ ਆ ਜਾਓ, ਉੱਥੇ ਜਾ ਕੇ ਦੇਖੋ ਤੁਸੀਂ ਸਥਿਤੀ। ਹੁਣ ਪੰਜਾਬ ਦੀ ਗੱਲ ਕਰ ਲਈ, ਪੰਜਾਬ ਇੱਥੇ ਇਸ ਲੜਾਈ ਦੇ ਵਿੱਚ ਪੰਜਾਬ ਦੇਸ਼ ਦੇ ਨਾਲ ਹਿੱਕ ਤਾਣ ਕੇ ਖੜ੍ਹਿਆ, ਕਿਉਂਕਿ ਜਿਸ ਤਰ੍ਹਾਂ ਉਹੀ ਗੱਲ ਆਉਂਦੀ ਹੈ, ਕਹਿੰਦੇ ਵੀ ਪੰਜਾਬ ਦੇ ਉਹ ਲੋਕ ਨੇ, ਪੰਜਾਬ ਦਾ ਉਹ ਖੂਨ ਹੈ ਜਿਹੜਾ ਮੁਸੀਬਤ ਦੇ ਵਿੱਚ ਅੱਗੇ ਆ ਕੇ ਖੜ੍ਹ ਜਾਂਦਾ। ਕਿਉਂਕਿ ਇਸ ਦੀ ਉਦਾਹਰਨ ਆਪਣੇ ਕੋਲ ਜਦੋਂ ਕਿਤੇ ਮਝੈਲ ਡਿੱਗਦੀ ਸੀ, ਲੋਕਾਂ ਨੇ ਤਾਂ ਜੱਫੀਆਂ ਪਾ ਪਾ ਕੇ ਫੋਟੋ ਖਿਚਾਈਆਂ ਨੇ। ਪਰ ਦੂਜੇ ਪਾਸੇ ਜਿਹੜੇ ਪ੍ਰਵਾਸੀ ਸੀ, ਬਿਹਾਰੀ ਸੀ, ਭਈਏ ਸੀ, ਜਿਹਨੂੰ ਅਨੇਕਾਂ ਨਾਵਾਂ ਦੇ ਨਾਲ ਪੰਜਾਬ ਦੇ ਵਿੱਚ ਜਾਣਿਆ ਜਾਂਦਾ, ਜਿਹੜੇ ਗੈਰ ਪੰਜਾਬੀ ਨੇ, ਉਹਨਾਂ ਦੇ ਵੱਲੋਂ ਜਦੋਂ ਇਹ ਜੰਗ ਸ਼ੁਰੂ ਹੋਈ ਸੀ ਤਾਂ ਸਟੇਸ਼ਨਾਂ ਦੇ ਉੱਤੇ ਇੱਦਾਂ ਭੀੜ ਲੱਗ ਰਹੀ ਸੀ ਜਿਸ ਤਰ੍ਹਾਂ ਕਿਤੇ ਮੇਲੇ 'ਤੇ ਚੱਲੇ ਹੋਣ ਜਾਂ ਫਿਰ ਕੋਈ ਫ੍ਰੀ ਦੇ ਵਿੱਚ ਲੰਗਰ ਲੱਗਿਆ ਹੋਵੇ। ਜਿਸ ਤਰ੍ਹਾਂ ਟ੍ਰੇਨਾਂ ਅੰਨ੍ਹੇ ਵਾਹ ਕਹਿ ਲਈਏ ਜਾਂ ਜਿਸ ਤਰ੍ਹਾਂ ਭਰ ਕੇ ਗਈਆਂ ਨੇ ਟ੍ਰੇਨਾਂ ਨਾ। ਤਾਂ ਕਿਤੇ ਨਾ ਕਿਤੇ ਇਹ ਵੀ ਪੰਜਾਬ ਨੂੰ ਵੀ ਸੋਚਣਾ ਪਵੇ ਕਿ ਪੰਜਾਬ ਦੇ ਨਾਲ ਕੌਣ ਖੜ੍ਹਿਆ, ਦੇਸ਼ ਨੂੰ ਵੀ ਸੋਚਣਾ ਪੈਣਾ ਕਿ ਕੌਣ ਦੇਸ਼ ਦੇ ਨਾਲ ਖੜ੍ਹਿਆ। ਕੀ ਭਾਰਤ ਦੇ ਵਿੱਚ ਜਿਸ ਤਰ੍ਹਾਂ ਭਾਰਤ ਦੇ ਵਿੱਚ ਪੰਜਾਬ ਨੂੰ ਲੈ ਕੇ, ਭਾਵੇਂ ਇੱਧਰਲੇ ਪੰਜਾਬ ਦੀ ਗੱਲ ਕਰ ਲਈਏ, ਪਰਲੇ ਪੰਜਾਬ ਦੀ ਗੱਲ ਕਰ ਲਈਏ, ਦੋਵਾਂ ਦੇਸ਼ਾਂ ਦੇ ਵੱਲੋਂ ਗੱਲ ਇਹ ਕੀਤੀ ਜਾ ਰਹੀ ਸੀ। ਕਿਤੇ ਗੱਲ ਹੋਰ ਸਮਝ ਆਉਂਦੀ ਹੈ ਕਿ ਮੁਰਦਾਬਾਦ ਜਿੰਦਾਬਾਦ ਵਾਲੀ ਗੱਲ ਨਾ, ਕਿਉਂਕਿ ਦੇਖੋ ਜਿਸ ਸਥਾਨ ਦੇ ਉੱਤੇ ਆਪਾਂ ਬੈਠੇ ਹਾਂ ਪੰਜਾਬ ਦੇ ਵਿੱਚ, ਇਹ ਵੀ ਬਾਬੇ ਨਾਨਕ ਦੀ ਧਰਤੀ ਹੈ, ਸੁਲਤਾਨਪੁਰ ਲੋਧੀ ਹੋ ਗਿਆ ਨਾ, ਗੁਰੂਆਂ ਪੀਰਾਂ ਦੀ ਧਰਤੀ ਹੈ। ਜਿਹੜਾ ਪਾਕਿਸਤਾਨ ਵਾਲਾ ਪਾਸਾ ਹੈ, ਉੱਥੇ ਵੀ ਬਾਬੇ ਨਾਨਕ ਦੀ ਧਰਤੀ ਹੈ, ਜਿੱਥੇ ਬਾਬੇ ਨਾਨਕ ਨੇ ਖੇਤੀ ਕੀਤੀ ਸੀ, ਉਹ ਬਾਬੇ ਨਾਨਕ ਦੀ ਖੇਤੀ ਉੱਧਰ ਵੀ ਹੈਗੀ ਹੈ। ਅਤੇ ਜਿੱਥੇ ਪੰਜਾਬ ਤੋਂ ਅੱਗੇ ਹਰਿਆਣਾ, ਉਹ ਵੀ ਬਾਬੇ ਨਾਨਕ ਦੀ ਧਰਤੀ ਹੈ, ਉਹ ਵੀ ਬਾਬੇ ਨਾਨਕ ਦੀ ਖੇਤੀ ਉੱਥੇ ਕੀਤੀ ਜਾਂਦੀ ਹੈ। ਪਰ ਤੁਸੀਂ ਇਹ ਦੇਖੋ ਕਿ ਹੁਣ ਵੰਡੀਆਂ ਜਿਹੜੀਆਂ ਪਾਈਆਂ ਗਈਆਂ ਨੇ ਦੋਨਾਂ ਦੇਸ਼ਾਂ ਦੇ ਵਿਚਕਾਰ, ਕਿ ਵਪਾਰ ਜੇਕਰ ਖੁੱਲ੍ਹ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਪਾਕਿਸਤਾਨ ਨੂੰ ਵੀ ਫਾਇਦਾ ਹੋਣਾ ਵਾ, ਅਤੇ ਜਿਹੜਾ ਭਾਰਤ ਦਾ ਕਿਸਾਨ ਹੈ ਉਹਦੀ ਜਿਹੜੀ ਕਣਕ ਹੈ, ਕਿਹਾ ਜਾ ਰਿਹਾ ਕਿ ਜੇਕਰ ਉਹ ਖਰੀਦਦਾ ਦੂਜੇ ਪਾਸੇ ਵੇਚਦਾ ਤਾਂ ਉਹਨੂੰ ਵੀ ਫਾਇਦਾ ਹੋਊਗਾ ਕਿ ਜਦੋਂ ਉੱਧਰ ਜਾਣ ਲੱਗ ਗਈ ਤਾਂ ਇਹਨਾਂ ਦੇ ਵੀ ਜਿਹੜੇ ਰੇਟ ਨੇ ਕਣਕ ਦੇ ਉਹ ਵੱਧ ਸਕਦੇ ਨੇ, ਕਿਉਂਕਿ ਉੱਥੇ ਮਹਿੰਗਾਈ ਬਹੁਤ ਹੈ, ਉਹਨਾਂ ਨੂੰ ਲੋੜ ਹੈ ਕਣਕ ਦੀ। ਪਰ ਇਹੋ ਜਿਹੇ ਵਪਾਰ ਨੂੰ ਲੈ ਕੇ ਵੀ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇਹ ਗੱਲ ਜ਼ਰੂਰ ਕਹੀ ਜਾ ਰਹੀ ਹੈ ਕਿ ਜੰਗ ਨਾ ਹੋਵੇ, ਅਮਨ ਸ਼ਾਂਤੀ ਰਹੇ ਅਤੇ ਵਪਾਰ ਖੋਲ੍ਹਿਆ ਜਾਵੇ। ਇਹ ਪੰਜਾਬ ਦੇ ਲਈ, ਭਾਰਤ ਦੇ ਲਈ ਵੀ, ਖਾਸ ਤੌਰ ਦੇ ਉੱਤੇ ਪੰਜਾਬ ਦੇ ਲਈ ਆਰਥਿਕ ਪੱਖੋਂ ਬਥੇਰਾ ਇੱਕ ਮੌਕਾ ਹੋਵੇ ਕਿ ਆਰਥਿਕ ਪੱਖੋਂ ਜਿਸ ਤਰ੍ਹਾਂ ਪੰਜਾਬ ਕਰਜ਼ਾਈ ਹੁੰਦਾ ਜਾ ਰਿਹਾ, ਉਹਦੇ ਵਿੱਚੋਂ ਨਿਕਲਣ ਵਾਸਤੇ ਵੀ ਪੰਜਾਬ ਨੂੰ, ਭਾਵੇਂ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਭਾਵੇਂ ਪੰਜਾਬ ਦੇ ਲੋਕਾਂ ਦੀ ਗੱਲ ਕਰ ਲਈਏ, ਉਹਨਾਂ ਦਾ ਆਰਥਿਕ ਪੱਖੋਂ ਇਸਦਾ ਫਾਇਦਾ ਹੋਵੇਗਾ।
ਹੁਣ ਜਿਹੜੇ ਪੰਜਾਬ ਦੇ ਵਿੱਚ ਰੋਡ ਵਿਛਾਏ ਜਾ ਰਹੇ ਨੇ, ਜਿਹੜੇ ਪੰਜਾਬ ਦੇ ਵਿੱਚ ਹੁਣ ਜੇਕਰ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਦੀ ਸਥਿਤੀ ਦੇਖੀ ਜਾਵੇ ਤਾਂ ਜਿਹੜੇ ਰੋਡ ਨੇ ਵਿਛਾਏ ਜਾ ਰਹੇ ਪੰਜਾਬ ਦੇ ਵਿੱਚ, ਕੀ ਉਹਨਾਂ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਕੀ ਉਹ ਇਹੋ ਜਿਹੀ ਸਥਿਤੀ ਦੇ ਵਿੱਚ ਜਿਹੜੇ ਰੋਡ ਨਿਕਲਣੇ ਨੇ, ਕੀ ਉਹਨਾਂ ਨੂੰ ਵੀ ਨੁਕਸਾਨ ਹੋਵੇਗਾ ਇਸ ਚੀਜ਼ ਦਾ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਸੀ? ਕੀ ਇਹ ਰੋਡ ਨੇ ਜਿਹੜੇ ਕਿ ਪਾਕਿਸਤਾਨ ਨੂੰ ਦੇ ਵਿੱਚੋਂ ਦੀ ਹੋ ਕੇ ਅੱਗੇ ਜਾਣੇ ਨੇ, ਕਿੱਥੋਂ ਕਿੱਥੇ ਜਾਣਗੇ, ਇਹ ਕਿਵੇਂ ਜਾਣਗੇ? ਹੁਣ ਇਹਦੇ ਉੱਤੇ ਵੀ ਇੱਕ ਪ੍ਰਸ਼ਨ ਚਿੰਨ੍ਹ ਲੱਗ ਚੁੱਕਿਆ ਕਿ ਇਹ ਬਣਨਗੇ ਜਾਂ ਫਿਰ ਨਹੀਂ ਬਣਨ, ਕੀ ਕੁਝ ਹੋਵੇਗਾ? ਕਿਉਂਕਿ ਕਿੱਥੇ ਤੱਕ ਗੱਲ ਕਹੀ ਜਾ ਰਹੀ ਸੀ ਕਿ ਪੰਜਾਬ ਦੇ ਵਿੱਚ ਕਾਰਪੋਰੇਟ ਘਰਾਣੇ ਆ ਚੁੱਕੇ ਨੇ, ਵੀ ਜ਼ਮੀਨਾਂ ਖਰੀਦ ਰਹੇ ਨੇ ਤੇ ਇਹਦੇ ਨਾਲ ਵਪਾਰ ਖੁੱਲ੍ਹ ਜਾਣਾ ਤੇ ਅਗਲੇ ਯੂਰਪ ਵਾਲੇ ਪਾਸੇ ਵਪਾਰ ਜਾਣਾ ਹੋਵੇ, ਤਾਂ ਇਸ ਬਾਬਤ ਵੀ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਿਹੜਾ ਗੱਲਬਾਤ ਦੇਖੀ ਜਾਵੇ ਤਾਂ ਲੋਕ ਇਸ ਪੱਖ ਤੋਂ ਵੀ ਹੁਣ ਹੋਵੇਗਾ ਕੀ ਇਸ ਚੀਜ਼ ਨੂੰ ਲੈ ਕੇ, ਹੁਣ ਮਸਲਾ ਕੀ ਹੈ? ਆਖਰਕਾਰ ਗੱਲਬਾਤ ਤਾਂ ਟੇਬਲ 'ਤੇ ਹੋਣੀ ਹੈ, ਭਾਵੇਂ ਪਰਲੇ ਪਾਕਿਸਤਾਨ ਵਾਲੀ ਫੌਜ ਹੋਵੇ, ਭਾਰਤ ਵਾਲੀ ਫੌਜ ਹੋਵੇ, ਭਾਰਤ ਵਾਲੀ ਸਰਕਾਰ ਹੋਵੇ, ਪਰਲੀ ਸਰਕਾਰ ਹੋਵੇ। ਤੁਸੀਂ ਜਿੰਨੇ ਮਰਜ਼ੀ ਮਾਂ ਦੇ ਪੁੱਤ ਇਸ ਦੁਨੀਆ ਦੇ ਉੱਤੋਂ ਮਰਾ ਲਿਓ, ਫੌਜ ਦੇ ਵਿੱਚ ਸ਼ਹੀਦ ਕਰਾ ਲਿਓ, ਪਰ ਆਖਰਕਾਰ ਗੱਲਬਾਤ ਦੇ ਰਾਹੀਂ ਹੱਲ ਹੋਣਾ। ਅੱਜ ਯੂਕਰੇਨ, ਜਿਹੜਾ ਯੂਕਰੇਨ ਅਤੇ ਰੂਸ ਦੀ ਗੱਲ ਕਰ ਰਹੇ ਹਾਂ, ਤਾਂ ਜੋ ਉੱਥੇ ਹਾਲਾਤ ਬਣੇ ਹੋਏ ਸੀ, ਪਿਛਲੇ ਸਮੇਂ ਤੋਂ ਚੱਲਦਾ ਆ ਰਿਹਾ ਸੀ, ਤਾਂ ਹੁਣ ਜਾ ਕੇ ਹੁਣ ਗੱਲਬਾਤ ਦੇ ਉੱਤੇ ਆਏ ਨੇ। ਜੇਕਰ ਉਹ ਪਹਿਲੇ ਦਿਨ ਹੀ ਗੱਲਬਾਤ ਦੇ ਉੱਤੇ ਆ ਜਾਂਦੇ, ਇੰਨੀ ਤਬਾਹੀ ਨਾ ਕਰਦੇ, ਆਪਣੀ ਧੌਂਸ ਇੱਕ ਦੂਜੇ ਦੇ ਉੱਤੇ ਪਾਵਰ ਨਾ ਦਿਖਾਉਂਦੇ, ਤਾਂ ਅੱਜ ਉੱਥੇ ਇੰਨਾ ਘਾਣ ਨਾ ਹੁੰਦਾ। ਜੇਕਰ ਅੱਜ ਗੱਲਬਾਤ ਹੁੰਦੀ ਹੈ, ਜਿਹੜਾ ਯੂਕਰੇਨ ਦਾ ਨੁਕਸਾਨ ਹੋਇਆ ਜਾਂ ਰੂਸ ਦਾ ਨੁਕਸਾਨ ਹੋਇਆ, ਉਸ ਦੀ ਭਰਪਾਈ ਕੌਣ ਕਰੇਗਾ? ਉਸ ਦੀ ਭਰਪਾਈ ਹੋਣ ਦੇ ਵਿੱਚ ਕਿੰਨੇ ਸਾਲ ਲੱਗ ਜਾਣਗੇ? ਸੋ ਇਸ ਕਰਕੇ ਅੱਜ ਵੀ ਦੋਨੇ ਦੇਸ਼ਾਂ ਦੀਆਂ ਸਰਕਾਰਾਂ ਨੂੰ, ਫੌਜਾਂ ਨੂੰ ਜਿਹੜੇ ਦੇਖ ਇਹ ਵੀ ਆਖਰਕਾਰ ਨੈਤਿਕ ਦੇ ਆਧਾਰ ਦੇ ਉੱਤੇ ਕੋਈ ਮਸਲੇ ਦਾ ਹੱਲ ਕੱਢਿਆ ਜਾਵੇ, ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈਗੀ। ਸੋ ਤੁਹਾਡੇ ਕੀ ਵਿਚਾਰ ਨੇ ਇਸ ਵਿਚਾਰ ਬਾਬਤ? ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।